ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ।
ਧਰ ਦੇ ਧਰ ਦੇ ਹਾਂ ਧਰ ਧਰ
ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਆਪਾਂ ਮੋਹਰਾ ਨਸਲ ਦੀ, ਪਿਓਰ ਮੋਹਰਾ ਨਸਲ ਦੀ ਝੋਟੀ ਲੈ ਕੇ ਆਏ, ਸੂਈ ਸਵਾਈ ਹੈ, ਕਿੰਨੇ ਦਿਨਾਂ ਦੀ ਸੂਈ ਵੀ ਹੈ, ਗੱਲਬਾਤ ਬਾਈ ਨਾਲ ਕਰਾਵਾਂਗੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਨਾ
ਤੇ ਉਸੇ ਬਾਈ ਰਾਜ ਕੋਲੇ ਫੇਰ ਆਏ ਆ, ਪਹਿਲਾਂ ਵਾਲਾ ਮਾਲ ਸਾਰਾ ਵਿਕ ਕੇ ਜਾ ਚੁੱਕਿਆ ਜੀ। ਆ ਜਾ ਵੀਰੇ।
ਹੋਰ ਬੂਟੇ ਕੀ ਹਾਲ ਨੇ ਭਰਾ?
ਠੀਕ ਠਾਕ ਵੀਰੇ, ਹੋਰ ਰਾਜ?
ਠੀਕ ਠਾਕ ਹੋ? ਵਧੀਆ ਵੀਰੇ, ਵਧੀਆ ਵਧੀਆ।
ਰਾਜ, ਜਿਹੜੀ ਆਪਾਂ ਪਰਸੋਂ ਵੀਡੀਓ ਕਰੀ ਸੀਗੀ, ਹੋ ਗਏ ਪਸ਼ੂ ਸੇਲ?
ਹਾਂ, ਹੋ ਗਏ ਵੀਰੇ ਸੇਲ ਉਹ। ਇੱਕ ਮੈਂ ਰਹਿ ਗਈ ਸੀ ਉਹਨਾਂ ਚੋਂ ਤੇ ਦੂਜੀਆਂ ਹੋ ਗਈਆਂ ਸੀ ਚੰਗੀਆਂ ਸੀ।
ਓਕੇ ਓਕੇ, ਠੀਕ ਆ ਵੀਰੇ, ਉਹ ਵੀ ਵਿਕ ਗਈ ਹਨਾ।
ਹਾਂ, ਉਹ ਵੀ ਹੋ ਗਈ।
ਤੇ ਰਾਜ ਨੰਬਰ ਬੋਲੋ ਵੀਰੇ।
ਅਠਾਨਵੇਂ ਸੱਤ ਸੌ ਤਰੇਹਠ ਵੀਰੇ ਸੰਤਾਲੀ ਜ਼ੀਰੋ ਸੋਲਾਂ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋ ਕੈਂਚੀਆਂ ਰਹਿ ਜਾਂਦਾ, ਭਦੌੜ ਵੀ ਰਹਿ ਜਾਂਦਾ, ਤਹਿਸੀਲ ਦਾ ਬਾਬਾ।
ਪਿੰਡ, ਤਹਿਸੀਲ, ਤਹਿਸੀਲ ਤਪਾ। ਓਕੇ।
ਹਾਂ,
ਤੇ ਰਾਜ ਚੰਗੇ ਫੋਨ ਆਉਂਦੇ ਜਦੋਂ ਆਪਾਂ ਵੀਡੀਓ ਕਰਕੇ ਆਏ।
ਪੂਰੇ ਵਧੀਆ ਫੁੱਲ ਰਿਸਪੌਂਸ ਆ ਵੀਰੇ। ਆਪਾਂ ਮਾਲ ਹੀ ਚੰਗਾ ਲਿਆਉਣਾ, ਚੰਗੀ ਵੇਚਣਾ, ਇੱਕ ਨੰਬਰ ਕੰਮ ਕਰਨਾ ਆਪਾਂ ਖਰਾ।
ਓਕੇ ਓਕੇ ਵੀਰੇ, ਅੱਜ ਇੱਕ ਹੀ ਆ ਰਾਜ?
ਹਾਂ, ਅੱਜ ਇਹ ਝੋਟੀ ਆਈ ਹੈ ਵੀਰੇ, ਬਾਰਾਂ ਕਿਲੋ ਦੁੱਧ ਤਿਆਰ ਆ, ਓਰੀਜਨਲ ਦੂਜਾ ਸੂਆ, ਕੱਟੀ ਮੰਗ ਰਿਹਾ ਇਹਦੇ, ਹਫਤਾ ਹੋਇਆ ਸੂਈ ਨੂੰ।
ਹੂੰ ਓਕੇ ਰਾਜ, ਓਕੇ, ਕਹਿਣ ਦੀ ਗੱਲ ਤਾਂ ਨਹੀਂ, ਮਿਣ ਕੇ ਵੀ ਦੇ ਦਿਆਂਗੇ ਆਪਾਂ।
ਮਿਣ ਕੇ ਵੀ ਦੇ ਦਾਂਗੇ, ਖਰਾ ਦੂ ਜਿੰਨੀ ਕਹਿ ਕੇ ਤੋਰਦੀ ਆ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਵੀਰੇ ਹਫਤਾ ਹੋ ਗਿਆ ਨੂੰ, ਸੱਤ ਦਿਨ ਹੋ ਗਏ।
ਹਫ਼ਤਾ ਹੋ ਗਿਆ ਸੂਈ ਨੂੰ,
ਹਾਂ, ਜਿੰਨੀ ਹੋਈ ਉਨੀ ਦੱਸਾਂਗੇ ਆਪਾਂ, ਐ ਨਹੀਂ ਕਹਿੰਦੇ ਬਣਿਆ ਬਣਾਇਆ ਦੁੱਧ ਆ ਜਾਣੀ ਕੀ।
ਹਫ਼ਤਾ ਹੋ ਗਿਆ ਸੂਈ ਨੂੰ। ਤੇ ਫਿਰ ਓਕੇ, ਤੇ ਸੂਆ
ਸੂਆ ਓਰੀਜਨਲ ਦੂਜਾ ਵੀਰੇ, ਪਿਓਰ ਮੋਹਰਾ, ਇਹ ਉਧਰਲੀ ਅਸਾਸੇ ਏਰੀਏ ਦੀ ਆ ਵੀਰੇ।
ਕਿੱਥੋਂ ਲਿਆਂਦੀ ਆ ਵੀਰੇ? ਓਕੇ, ਤਾਂ ਹੀ ਇੱਕ ਦਿਨ ਲੱਗ ਜਾਂਦਾ ਹਨਾ।
ਹਾਂ ਵੀਰੇ, ਐਂ ਜਾਣ ਤੇ ਵੀਰੇ ਮਾਲ ਉੱਥੇ ਤੈਨੂੰ ਪਤਾ ਹੀ ਆ, ਤੁਰ ਫਿਰ ਕੇ ਲੈਣਾ।
ਪੰਦਰਾਂ ਕਿਲੋ ਦੁੱਧ ਦੇ ਦੂਗੀ।
ਪੰਦਰਾਂ ਕਿਲੋ ਮੰਨ ਕੇ ਲੈ ਜੇ, ਖਰੀ ਦਿਊ, ਕੱਦ ਕਾਠ ਬਾਜਣ ਵਾਲੀ ਝੋਟੀ ਆ।
ਓਕੇ ਓਕੇ ਵੀਰੇ, ਅੱਜ ਕਰਾਉਣਾ ਮੈਂ ਤੁਹਾਨੂੰ ਨੇੜ ਤੋਂ ਚੈੱਕ।
ਹਾਂ, ਸਿੰਘ ਸਿੰਗਾਰ ਸਿੱਪੀ ਵਾਲਾ ਸਿੰਘ ਲੱਗਿਆ, ਮਗਰ ਕੱਟੀ ਆ।
ਮਗਰ ਕੱਟੀ ਆ ਗਈ ਹਨਾ।
ਆ ਦੇ ਲੈ।
ਓਕੇ, ਸਿੱਪੀ ਵਾਲਾ ਸਿੰਘ। ਤੇ ਬਾਕੀ ਦੀ ਗੱਲ ਵੀਰੇ, ਝੋਟੀ ਨਾ ਮੈਂ ਬਾਹਲਾ ਨਹੀਂ ਸਿਫਤਾਂ ਕਰਨੀਆਂ ਇਹਦੀਆਂ, ਕਿਉਂਕਿ ਜਿਹੜੀ ਚੀਜ਼ ਆ ਉਹ ਆਪ ਹੀ ਬੋਲਦੀ ਆ ਹਨਾ। ਖੋਲ ਲਓ, ਤੋੜ ਕੇ ਦਿਖਾ ਦਈਏ ਤੇ ਧਾਰਾਂ ਧੂਰਾਂ ਤੁਹਾਨੂੰ ਕਰਾਵਾਂ ਚੈੱਕ।
ਹਾਂ ਹਾਂ, ਦੇ ਵੀਰੇ ਦਿਖਾ ਦੇ ਪੁੱਤ।
ਰੇਟ ਵੀਡੀਓ ਦੇ ਵਿੱਚ ਹੀ ਹੋਊ, ਐਂਡ ਤਾਈਂ ਬਣੇ ਰਹੋ।
ਚੋਣ ਜਾਣ ਕਿਆ ਬਾਤਾਂ ਹੀ ਆ, ਭਾਵੇਂ ਦੀ ਆਨਲਾਈਨ ਮੰਗਾ ਲਈ ਅਗਲਾ ਐ ਸਿਰ ਆ ਜਾਵਾਂ।
ਓਕੇ ਜੀ, ਓਕੇ ਓਕੇ ਵੀਰੇ, ਓਕੇ। ਫਿਰ ਆ ਜਾ, ਮੈਂ ਸਹੀ ਗੱਲ ਆ ਇਹ ਤੇਰੀ। ਤੇ ਬਾਕੀ ਦਾ ਦਿਖਾਵਾਂਗੇ, ਤੋਰਾ ਤਾਰਾ ਕਰਾਉਣੇ ਚੈੱਕ।
ਹਾਂ, ਦਿਖਾ ਦੇ ਮਾਂ ਨੂੰ, ਲੇਵਾ ਲੂਵਾ ਦਿਖਾ ਦੇ।
ਤੇ ਠੰਡੀ ਸੀਲ ਬਹੁਤ ਆ ਹਨਾ, ਭਾਵੇਂ ਢੋਲ ਵਜਾਈ ਚੱਲ ਗਏ।
ਠੰਡੀ ਪੂਰੀ ਵੀਰੇ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਗਿਆਰਾਂ ਕੁ ਵਜੇ ਦਾ ਹੀ ਆ, ਉਸ ਹਿਸਾਬ ਨਾਲ ਜੱਜ ਕਰ ਲਿਓ ਜੀ।
ਹਾਂ,
ਆਹ ਕਰੋ ਜੀ ਥਣ ਲੇਵਾ ਚੈੱਕ, ਤੋਰੀ ਵੀਰੇ, ਧਲਿਆਰੇ ਦਾ ਮੰਨਦੀ ਆ ਨਾ ਥੋੜਾ ਜਿਹਾ।
ਚੱਲ ਪੁੱਤ, ਚੱਲ ਚੱਲ ਚੱਲ। ਤੇਰੇ ਬੱਚੇ ਦਾ ਕੋ ਝਾਂਜਰਾਂ ਪਾਤੀਆਂ ਉਹਦਾ ਕਰਦੀ ਆ।
ਹਾਂ ਠੀਕ ਆ ਵੀਰੇ, ਹਾਰ ਸ਼ਿੰਗਾਰ ਤਾਂ ਫਿਰ ਕਰਨੀ ਚੰਗੀ ਚੀਜ਼ ਦਾ ਹਨਾ।
ਹਾਂ, ਫਿਰ ਚੰਗੀ ਦਾ ਕਰਨਾ ਪੈਂਦਾ ਤਾਂ ਕਰਦੀ ਆ, ਹਲਕਦੀ ਹੀ ਕਰਦੀ ਆ ਵੀ।
ਹਾਂਜੀ ਆ ਓਕੇ ਓਕੇ, ਆ ਦੇਖ, ਲੈ ਚੱਲੀ, ਲੈ ਚੱਲ, ਲੈ ਚੱਲ, ਲੰਮੀ ਲੈ ਚੱਲ, ਦਿਖਾ ਦਈਏ ਜੀ। ਕੋਈ ਨਾਗਾ ਸ਼ੌਂਕ ਨਾਲ ਦਿਖਾਵਾਂਗੇ। ਆਹ ਦੇਖੋ ਜੀ,
ਲੇਵਾ ਨਹੀਂ ਲੱਗਦਾ ਬੂਟੇ ਇਹ ਜਾਂ ਨਾ ਸਿਰ ਸਰੀਰ ਲੱਗੇ।
ਆਥਣ ਨੂੰ ਤਾਂ ਲੈ ਜੂ ਜਮਾ ਪਿੱਛੇ ਹਨਾ ਲੇਵਾ।
ਮੈਂ ਕਹਿੰਦਾ ਫੜ ਫੜ ਗੁਰੂ ਵਾਲਿਆਂ ਨੂੰ।
ਤੇ ਬਾਕੀ ਦਾ ਵਿਚਾਰੀ ਦੇਵਤੀ ਬਹੁਤ ਆ ਹਨਾ ਕਰਮ ਵਾਲੀ।
ਹਾਂ ਹਾਂ, ਪੂਰੀ
ਓਕੇ ਜੀ, ਆਹ ਦੇਖੋ, ਕਰੋ ਚੈੱਕ। ਤੇ ਥਣ ਲੇਵਾ ਨਾ ਸੂ ਨਾਲ ਲਾਈ ਫਿਰਦੀ ਆ, ਤਾਂ ਲੇਵਾ ਦੇਖੋ ਅੱਗੇ ਪਿੱਛੇ ਦਾ ਹਵਾਨਾ ਗਾ ਤੇ ਪੂਰੀ।
ਆ ਦੇਖ, ਬਾਟਣ ਵਾਲਾ ਲੇਵਾ ਲੱਗਿਆ ਦਿਖਾ ਦੇ।
ਓਕੇ, ਕਰੀ ਪੂਛ ਪਰੇ। ਓਕੇ ਜੀ, ਆਹ ਦੇਖੋ ਜੀ, ਦੇਖੋ।
ਇੱਕ ਕਹਿਣ ਦੀਆਂ ਗੱਲਾਂ ਨਹੀਂ, ਕੱਲਾ ਕੱਲਾ ਥਣ,
ਤੇ ਪੂਛ ਦੇ ਵਿੱਚ ਠੀਕ ਆ, ਪੂਛ ਦੇ ਵਿੱਚ ਥੋੜੀ ਵਾਲ ਚਿੱਟੇ ਆ ਹਨਾ।
ਥੋੜੀ ਥੋੜੀ ਵੀਰੇ।
ਓਕੇ ਠੀਕ ਆ, ਤੇ ਆ ਫੇਸ ਕਰੋ ਚੈੱਕ, ਤੇ ਦੂਜੇ ਪਾਸੇ ਦੇ ਥਣ ਕਰੋ ਚੈੱਕ।
ਅਗਲਾ ਕਹਿ ਦਿੰਦਾ ਇੱਕ ਤਾਂ ਵੀ ਉਹੀ ਗੱਲਾਂ ਮਾਰੀ ਜਾਂਦੇ ਆ। ਲੈ
ਚਾਰੇ ਪਾਸੇ ਤੁਹਾਨੂੰ ਕਰਾਈਏ ਚੈੱਕ।
ਇੱਧਰ ਦੀ ਦਿਖਾ ਦੇ ਬੂਟੇ।
ਓਕੇ ਜੀ, ਓਕੇ, ਦਿਖਾਉਣੇ ਆ। ਆਹ ਵੇਖੋ ਜੀ।
ਐ ਐ ਥੋੜੀ ਆ ਗੱਲ, ਅਗਲਾ ਕਹੂਗਾ ਵੀ ਬਾਕੀ ਦੁੱਧ ਵਾਲੀ ਦੁੱਧ ਵਾਲੀ ਝੋਟੀ ਆ।
ਹੂੰ ਗਿਆਰਾਂ ਵਜੇ। ਓਕੇ ਓਕੇ
ਦੁੱਧ ਸੋਲਾਂ ਪੰਦਰਾਂ ਸੋਲਾਂ ਨਾਰਮਲ ਦੇ ਦੇਣਾ ਇਹਨੇ।
ਤੇ ਗਿਆਰਾਂ ਕੁ ਵਜੇ ਦਾ ਟਾਈਮ ਆ ਨਾ ਵੀਡੀਓ ਬਣਾਉਣ ਦਾ?
ਗਿਆਰਾਂ ਦਾ ਟਾਈਮ ਆ। ਚੁਆਣ ਚੁਆ ਇੱਕ ਨੰਬਰ ਕਰੀ।
ਛੱਡੋ ਫਿਰ ਬੱਚਾ।
ਛੱਡ ਵੀਰੇ ਦੁੱਧ ਬੱਚਾ।
ਤੇ ਰਾਜ ਸੋਹਣੀ ਬਹੁਤ ਆ ਹਨਾ ਝੋਟੀ, ਤੇ ਕੱਦ ਕਾਠ।
ਸੁਨੱਖੀ ਦਾ ਅੰਤ ਹੀ ਨਹੀਂ ਕੋਈ ਬਾਈ ਯਾਰ, ਕੱਦ ਕਾਠ ਬਾਈ ਵਾਲੀ ਵੱਡੀ ਸਾਈਜ਼ ਵਾਲੀ ਝੋਟੀ ਆ।
ਓਕੇ, ਆਹ ਦੇਖੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖੋ ਜੀ। ਛੜਾ ਦੇ ਪੁੱਤ, ਬੰਦ।
ਬੰਦ ਦੇ ਬੱਚਾ,
ਮੈਂ ਦਿਖਾਵਾਂ ਥਣ ਸਾਰੇ।
ਪਾਣੀ ਮਾਰ ਦੇਣਾ ਮੈਂ।
ਆਹ ਦੇਖੋ, ਚਾਰੇ ਥਣ ਗਧਾਲਿਆਂ ਵਰਗੇ ਕੱਢਿਆ। ਮਾਰੀ ਰਾਜ ਪਾਣੀ, ਫੇਰ ਦਿਖਾਵਾਂਗੇ। ਤੇ ਝੋਟੀ ਕੱਦ ਕਾਠ ਕੰਨੂ ਨਾ ਛੋਟੀ ਮੰਨ ਕੇ ਆਇਓ ਹਨਾ।
ਬਾਹਲੀ ਖਰੀ ਆ ਥੱਲੇ ਤਾਂ ਬਈ।
ਓਕੇ ਓਕੇ ਵੀਰੇ, ਓਕੇ ਓਕੇ ਓਕੇ, ਠੀਕ ਆ ਵੀਰੇ, ਠੀਕ ਆ।
ਚੋਣ ਚਵਾ ਇੱਕ ਨੰਬਰ।
ਤੇ ਕੋਈ ਹੋਰ ਹਨਾ, ਕੋ ਕੋਈ ਵੀ ਧੜਕੂ ਨਾ ਬੰਦਾ ਮੰਨੇ ਇਹਦਾ ਕਿਸੇ ਵੀ ਕਿਸਮ ਦਾ।
ਮਗਰ ਵੀ ਕੱਟੀ ਆ।
ਆਹ ਦੇਖੋ ਜੀ, ਮਾਰ ਰਾਜ ਧਾਰਾਂ। ਆਹ ਦੇਖੋ ਜੀ, ਥੱਲੇ ਤਾਂ ਨਲਕਾ ਹੀ ਹੈ ਨਾ, ਜਿਹਨੂੰ ਟੁੱਲੂ ਪੰਪ ਕਹਿ ਦਿੰਦੇ ਆ।
ਮੈਂ ਮੈਂ ਕਹਿੰਦਾ ਹੱਥ ਵੀ ਨਾ ਲਾਵੇ ਬੰਦਾ ਯਾਰ।
ਓਕੇ, ਮਾਰੀ ਰਾਜ ਮਗਰ ਲੈ ਕੇ ਵੀ ਧਾਰਾਂ।
ਚੋਣ ਚਵਾ ਦੀ ਤਾਂ ਆਪਣੀ ਇੱਕ ਨੰਬਰ ਹੁੰਦਾ, ਆਨਲਾਈਨ ਮੰਗਾ ਲੇ ਭਾਵੇਂ ਦੀ ਅਗਲਾ।
ਠੀਕ ਆ ਵੀਰੇ, ਓਕੇ ਰਾਜ।
ਚਵਾਈ ਨਹੀਂ ਮਾੜੀ ਹੁੰਦੀ, ਥਣ ਤੋਂ ਦੇਖ ਕਿੰਨੀ ਵਿੱਥੀ ਪਿਆ।
ਓਕੇ, ਆਹ ਦੇਖੋ ਜੀ, ਕੋਈ ਥਣ ਨਹੀਂ ਨੇੜੇ ਕਰਦੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਹਾਂ, ਤੋੜ ਬੁੱਤ ਦਿਖਾ ਤੋੜ।
ਖੋਲ ਦੇ। ਤੇ ਰਾਜ ਪੈਸੇ ਕਿੰਨੇ ਲਾਵਾਂਗੇ ਇਹਦੇ?
ਪੈਸੇ ਵੀਰੇ ਚੀਜ਼ ਦਾ ਮੁੱਲ ਆ, ਆਪਾਂ ਗੂੜ ਨਹੀਂ ਮੰਗਦੇ, ਕੋਈ ਉਹ ਨਹੀਂ ਮੰਗਦੇ, ਇੱਕ ਤੀਹ ਹੈ ਇਹਦਾ ਲੈਣ ਦੇਣ।
ਹੂੰ ਤੇ ਮਾਨਤਾਨ ਹੋਊਗਾ?
ਝੋਟੀ ਦਾ ਕੋਈ ਅੰਤ ਨਹੀਂ, ਜਿਹੜਾ ਲੈ ਗਿਆ ਯਾਦ ਕਰੂ। ਮਾਨਤਾਨ ਮੌਕੇ ਤੇ ਕਰਦੇ ਆ, ਬਾਹਲਾ ਲੰਮਾ ਚੌੜਾ ਨਹੀਂ ਹੈਗਾ ਵੀ ਅਗਲਾ ਕਹਿੰਦੇ ਦਸ ਪੰਦਰਾਂ ਹਜ਼ਾਰ ਦਾ ਪੈ ਜੂ ਫਰਕ।
ਠੀਕ ਆ, ਪੱਚੀ ਦੀ ਦੇ ਦੇਂਗਾ?
ਹਾਂ ਬਸ ਨਾ ਸਤਾਈ ਦੀ ਝੋਟੀ ਛੱਡਾਂਗੇ ਵੀਰੇ, ਸਿੱਧੀ ਤੌਰ ਆ ਦਿਖਾ ਦੇ, ਲੇਵਾ ਲੂਵਾ ਚੈੱਕ ਕਰਾ ਦੇ, ਜਮਾ ਕਰੀ ਆ।
ਠੀਕ ਆ ਵੀਰੇ, ਓਕੇ। ਜੇ ਹਰਿਆਣੇ 'ਚ ਖੜੀ ਹੁੰਦੀ ਰਾਜ, ਕੀ ਮੁੱਲ ਹੁੰਦਾ ਇਹਦਾ?
ਉੱਥੇ ਬਾਈ ਢਾਈ ਲੱਖ,
ਠੀਕ ਆ, ਠੀਕ ਆ, ਠੀਕ ਆ, ਲੈ ਚੱਲ।
ਉਧਰ ਢਾਈ ਢਾਈ ਲੱਖ ਮੰਗਦੇ ਇਹ ਜੀਆਂ ਦਾ।
ਠੀਕ ਆ ਵੀਰੇ, ਠੀਕ ਆ,
ਆਪਾਂ ਕੋਈ ਉਨੀ ਕੀ ਉਹੇ ਜੀ ਕਰਕੇ ਨਹੀਂ ਦਿੰਦੇ। ਝੋਟੀ ਦਾ ਲੇਵਾ ਲੂਵਾ ਦੇਖ, ਬਾਕੀ ਸਾਹਮਣੇ ਹੀ ਆ ਜਗਾੜ।
ਓਕੇ, ਦੇਖ, ਠੀਕ ਆ ਵੀਰੇ, ਓਕੇ ਓਕੇ ਓਕੇ।
ਸੋਲਾਂ ਕਿਲੋ ਮੰਨ ਕੇ ਲੈ ਜੇ, ਬਾਰਾਂ ਕਿਲੋ ਹੁਣ ਰੈਡੀ ਹੈ ਇਹਦੇ ਥੱਲੇ।
ਨੰਬਰ ਬੋਲ ਦੀ ਰਾਜ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਵੀਰੇ ਸੰਤਾਲੀ ਜ਼ੀਰੋ ਸੋਲਾਂ, ਪਿੰਡ ਸਹਿਣਾ।
ਸੰ ਪਿੰਡ ਸਹਿਣਾ।
ਫੋਨ ਉਹ ਲਾਵੇ ਬਾਈ ਬਣ ਕੇ ਜਿਹਨੇ ਲੈਣੀ ਆ, ਵੀ ਦਸ ਪੰਦਰਾਂ ਵਾਲਾ ਤਾਂ ਲਾਵੀ ਨਾ।
ਓਕੇ, ਠੀਕ ਆ ਵੀਰੇ,
ਐਂ ਆ ਪਤਾ ਕੀ ਆ, ਫੋਨ ਲਾ ਕੇ ਅਗਲਾ ਦਸ ਦਸ ਮਿੰਟ ਖਰਾਬ ਕਰੀ ਜਾਂਦਾ।
ਠੀਕ ਆ ਵੀਰੇ,
ਉਹਦਾ ਚੀਜ਼ ਦਾ ਮੁੱਲ ਆ, ਦਿਖਾ ਦੇ ਲੈ ਲੇਵਾ ਲੈ
ਠੀਕ ਠੀਕ ਆ ਜੀ। ਆ ਦੇਖੋ ਜੀ, ਓਕੇ ਓਕੇ ਓਕੇ।
ਮੰਗਦੀ ਉਧਰ ਦੀ ਚੈੱਕ ਕਰਾ ਦੇ।
ਸਾਰੇ ਵੀਰਾਂ, ਠੀਕ ਆ,
ਐਂ ਆ ਫਿਰ ਉਹ ਵੀ ਬੰਦਾ ਫੋਨ ਲਾਵੇ ਕਿ ਨਹੀਂ। ਇੱਕ ਨੰਬਰ ਝੋਟੀ ਆ, ਫੁੱਲ ਸਾਈਜ਼ ਵਾਲੀ ਆ, ਕੱਦ ਵਾਲੀ ਆ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।